ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਰੇ ਤੁਸੀਂ ਜੁੜ ਗਏ ਚੈਨਲ ਤੋਂ ਫਿਰ ਤੋਂ panjab ਫੋਰਕਾਸਟ। ਪਰਮਾਤਮਾ ਤੁਹਾਡੇ ਚਰਨਾਂ ਵਿੱਚ ਤੁਹਾਨੂੰ ਬਹੁਤ ਤਰੱਕੀਆਂ ਵਾਲੀਆਂ ਬਖਸ਼ੇ। ਤੇ ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ। ਸੋ ਤੁਹਾਨੂੰ ਦੱਸਿਆ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਅਸੀਂ ਕਿਹਾ ਸੀ ਕਿ ਚੌਦਾਂ ਜੂਨ ਦੇ ਸ਼ਨੀਵਾਰ ਤੋਂ ਅਸੀਂ ਵੀਡੀਓ ਬਣਾਵਾਂਗੇ। ਸੋ ਹੁਣ ਜੋ ਕਿ ਵੇਲਾ ਹੋ ਚੁੱਕਿਆ। ਸੋ ਹੁਣ ਜੋ ਕਿ ਅਸੀਂ ਹਰ ਡੇਲੀ ਅਪਡੇਟ ਸਾਂਝੀ ਕਰਿਆ ਕਰਾਂਗੇ ਮੌਸਮ ਦੀ ਕਦੇ ਕਦੇ। ਅਤੇ ਗੱਲ ਕਰਦੇ ਅੱਜ ਮੌਸਮ ਦੀ। ਸੋ ਦੱਸਦੇ ਕਿ ਤੋਂ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀ ਕਿ ਪੰਜ ਜੂਨ ਤੋਂ ਲਗਭਗ ਤਾਪਮਾਨ ਪੰਤਾਲੀ ਡਿਗਰੀ ਤੋਂ ਪਾਰ ਸੀ ਕਿਤੇ ਕਈ ਇਲਾਕਿਆਂ ਵਿੱਚ, ਰਾਜਸਥਾਨ ਇਲਾਕਿਆਂ ਵਿੱਚ ਲਗਭਗ ਛਿਆਲੀ ਸੰਤਾਲੀ ਜਾਂ ਅੜਤਾਲੀ ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ, ਜਿਸ ਨਾਲ ਉੱਥੇ loo ਦਾ ਭਿਆਨਕ ਦੌਰ ਵੇਖਿਆ ਗਿਆ। ਅਤੇ ਇੱਧਰ ਆਪਣੇ panjab ਵਿੱਚ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਔਰਤ ਦੀ ਜਾਂ ਇੱਕ ਤੇ ਇੱਕ ਨੌਜਵਾਨ ਮੁੰਡੇ ਵੀਰ ਦੀ ਦਾ ਜੋ ਕਿ ਡੈਥ ਹੋ ਗਈ, ਜੋ ਖੇਤਾਂ 'ਚ ਕੰਮ ਕਰਦਾ ਸੀ ਅਤੇ ਔਰਤ ਜੋ ਕਿ ਕੋਈ ਕੰਮ ਬਾਹਰ ਕਰਦੀ ਪਈ ਸੀ। ਅਤੇ ਇਹ loo ਦਾ ਦੌਰ ਲਗਭਗ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇਹ mansoon ਜੋ ਕਿ ਇਸ ਸਾਲ ਬਹੁਤ ਵਧੀਆ ਰਹਿਣ ਵਾਲੀ ਹੈ, ਕਿਉਂਕਿ mansoon ਦੀ ਪੌਣਾਂ ਲਗਭਗ ਹੁਣ ਮਹਾਰਾਸ਼ਟਰ ਤੱਕ ਰੁਕੀ ਹੋਈਆਂ ਨੇ। ਲਗਭਗ ਉਹ ਹੁਣ ਉਹਨਾਂ ਦੇ ਹੁਣ ਜੋ ਕਿ ਉਹਨਾਂ ਨੇ ਹੁਣ ਆਪਣੀ ਰਫ਼ਤਾਰ ਪਾਉਣੀ ਸ਼ੁਰੂ ਕਰ ਦਿੱਤੀ ਹੈ ਅਤੇ ਲਗਭਗ ਜਿੱਥੇ mansoon ਨਹੀਂ ਪਹੁੰਚੀ ਉੱਥੇ ਵੀ ਲਗਭਗ mansoon ਪਹੁੰਚਣ ਦੇ ਆਸਾਰ ਪੂਰੇ ਪੂਰੇ ਬਣੇ ਹੋਏ ਨੇ। ਮੱਧ ਭਾਰਤ ਦੇ ਇਲਾਕਿਆਂ ਵਿੱਚ ਲਗਭਗ ਅਠਾਰਾਂ ਉੱਨੀ ਜੂਨ ਤੋਂ ਜਾਂ ਸਤਾਰਾਂ ਅਠਾਰਾਂ ਜੂਨ ਦੇ ਆਸ-ਪਾਸ mansoon ਪੌਣਾਂ ਦਸਤਕ ਦੇਣਗੀਆਂ, ਜਿਸ ਨਾਲ ਉੱਥੇ ਜੋ ਕਿ ਆਪਣੇ ਉੱਤਰ ਭਾਰਤ, panjab, Haryana, Rajasthan, panjab, Haryana, ਉੱਤਰੀ ਰਾਜਸਥਾਨ, ਜੰਮੂ ਕਸ਼ਮੀਰ, himachalpradesh, Uttarakhand, Delhi, Chandigarh ਦੇ ਇਲਾਕਿਆਂ ਵਿੱਚ mansoon ਦੀ ਪੌਣਾਂ ਲਗਭਗ ਉੱਨੀ ਵੀਹ ਤੋਂ ਦਸਤਕ ਦੇਣੀ ਸ਼ੁਰੂ ਕਰ ਦੇਣਗੀਆਂ, ਜਿਸ ਨਾਲ mansoon ਦੇ ਭਰਵੇਂ ਮੀਂਹ ਸਾਰੇ ਸਾਰੇ ਇਲਾਕਿਆਂ ਵਿੱਚ ਜਾਂ ਸਾਰੇ ਉੱਤਰ ਭਾਰਤ ਵਿੱਚ ਦੇਖੇ ਜਾਣਗੇ। ਅਤੇ ਇਸ ਨਾਲ ਜੋ ਕਿ ਵਧੇ ਹੋਏ ਤਾਪਮਾਨ ਨੇ ਲਗਭਗ ਉਹਨਾਂ ਨੂੰ ਠੱਲ੍ਹ ਪਵੇਗੀ ਅਤੇ loo ਦੇ ਜੋ ਕਿ ਦੌਰ ਚੱਲ ਰਹੇ ਨੇ ਭਿਆਨਕ, ਇਹਨਾਂ ਤੋਂ ਵੀ ਵਧੀਆ ਰਾਹਤ ਮਿਲੇਗੀ। ਲਗਭਗ ਤਾਪਮਾਨ ਚਾਲੀ ਜਾਂ ਚਾਲੀ ਡਿਗਰੀ ਤੋਂ ਹੇਠਾਂ ਪੈਂਤੀ ਛੱਤੀ ਡਿਗਰੀ ਦੇ ਆਸ-ਪਾਸ ਡਿੱਗ ਪੈਣਗੇ। ਜਦੋਂ ਵੀ ਜੋ ਵੀ ਮੇਰੇ ਵੀਰ ਭੈਣ ਘੁੰਮਣ ਦੇ ਸ਼ੌਕੀਨ ਨੇ ਪਹਾੜਾਂ ਵਿੱਚ ਜਾਣ ਦੇ, ਤਾਂ ਤੁਹਾਡੇ ਕਿਰਪਾ ਹੱਥ ਜੋੜ ਕੇ ਬੇਨਤੀ, ਤੁਸੀਂ ਲਗਭਗ ਵੀਹ ਜੂਨ ਤੋਂ ਬਾਅਦ ਲਗਭਗ ਹਿਮਾਚਲ, ਉੱਤਰਾਖੰਡ ਜਾਂ ਜੰਮੂ ਦੇ ਇਲਾਕੇ ਜਾਂ ਕਸ਼ਮੀਰ ਇਲਾਕਿਆਂ ਵਿੱਚ ਜਾਣ ਤੋਂ ਗੁਰੇਜ਼ ਕਰਿਓ, ਕਿਉਂਕਿ ਉੱਥੇ ਕਈ ਵਾਰ ਭਾਰੀ ਮੀਂਹ ਪੈਣ ਕਰਕੇ ਪਹਾੜ ਡਿੱਗਣ ਦਾ ਖਦਸ਼ਾ ਬਣ ਜਾਂਦਾ।
ਅਤੇ ਕਈ ਥਾਂ ਬੱਦਲ ਬੱਦਲ ਫਟਣ ਨਾਲ ਜੋ ਕਿ ਤਬਾਹੀ ਹੋ ਜਾਂਦੀ ਹੈ ਜਾਂ ਚਾਰੇ ਪਾਸੇ ਹੜ੍ਹ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਤਾਂ ਜ਼ਰੂਰ ਜ਼ਰੂਰ ਧਿਆਨ ਰੱਖਿਓ। ਬਾਕੀ ਤੁਸੀਂ ਹਾਂ ਇਹਨਾਂ ਦਿਨਾਂ ਵਿੱਚ ਜਾ ਸਕਦੇ, ਉੱਥੇ ਮੌਸਮ ਠੀਕ ਠਾਕ ਹੈ। ਹਾਂ, ਵੈਸੇ ਬਾਰਿਸ਼ ਹੋ ਜਾਂਦੀ ਹੈ ਤਾਂ ਉਹ ਆਮ ਗੱਲ ਹੈ, ਕਿਉਂਕਿ ਉਹ ਠੰਡਾ ਇਲਾਕਾ ਹੈ, ਉੱਥੇ ਮੌਸਮ ਦਾ ਕੁਝ ਨਹੀਂ ਪਤਾ ਕਦੋਂ ਖਰਾਬ ਹੋ ਜਾਵੇ, ਕਦੋਂ ਸਾਫ਼ ਹੋ ਜਾਵੇ। ਜਿਸ ਕਰਕੇ ਦੱਸਦੇ ਹਾਂ ਕਿ mansoon ਇਸ ਵਾਰ ਬਹੁਤ ਵਧੀਆ ਰਹਿਣ ਵਾਲੀ ਹੈ, ਔਸਤ ਨਾਲੋਂ ਵੱਧ ਮੀਂਹ ਜੋ ਕਿ ਦੇਖੇ ਜਾਣਗੇ। ਬਾਕੀ ਦੇਖਦੇ ਹਾਂ ਰੰਗ ਕਰਤਾਰ ਦੇ ਪਰਮਾਤਮਾ ਦੇ ਕੀ ਕੀ ਨੇ। ਇੰਨੀ ਕੁ ਅਪਡੇਟ ਹੈ ਜੀ। ਜੁੜੇ ਸਾਡੇ ਚੈਨਲ panjab ਫੋਰਕਾਸਟ ਨਾਲ ਅਤੇ ਮਿਲਦੇ ਹਾਂ ਅਗਲੇ ਅਪਡੇਟ ਲਗਭਗ ਸੋਲਾਂ ਜਾਂ ਸਤਾਰਾਂ ਜੂਨ ਦੇ ਆਸ-ਪਾਸ। ਧੰਨਵਾਦ ਜੀ। ਉਦੋਂ ਤੱਕ ਜਦੋਂ mansoon ਪ੍ਰੀ mansoon ਪਾਉਣਾ ਦੱਸ ਦੇਣਗੇ, ਉਦੋਂ ਅਸੀਂ ਫਿਰ ਤੋਂ ਵੀਡੀਓ ਸਾਂਝੀ ਕਰਾਂਗੇ ਇੱਕ ਕਿ ਕਿੰਨੀ ਜੋ ਇਸ ਵਾਰ ਜੋ ਕਿ ਬਾਰਿਸ਼ ਰਹੇਗੀ ਜਾਂ ਕਿੰਨੀ ਜੋ ਕਿ ਘੱਟ ਰਹੇਗੀ। ਧੰਨਵਾਦ।